ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਸਵੇਰ ਦਾ ਸਮਾਂ ਹੋ ਗਿਆ ਤੇ 18 ਤਰੀਕ ਹੋ ਗਈ, 18 ਮਾਰਚ। ਤੇ ਇਸ ਵੇਲੇ ਸਵੇਰ ਦੀ ਸ਼ੁਰੂਆਤ ਜਿਹੜੀ ਵਲੋਗ ਦੀ ਕਰ ਰਹੇ ਹਾਂ ਬਾਬਾ ਚੰਦ ਦਰਬਾਰ ਤੋਂ, ਧੰਨ ਧੰਨ ਬਾਬਾ ਚੰਦ ਜੀ ਮਹਾਰਾਜ ਜੀ, ਇਹਨਾਂ ਦੇ ਦਰਬਾਰ ਤੋਂ ਕਰ ਰਹੇ ਹਾਂ। ਤੇ ਬਾਕੀ ਅੱਜ ਦੇ ਹੋਰ ਸਿਨੇਮੈਟਿਕ ਜਿਹੜੇ ਹੋਣਗੇ ਦਿਖਾਵਾਂਗੇ। ਬਾਕੀ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਿਓ, ਸ਼ੇਅਰ ਕਰ ਦਿਓ। ਤੇ ਬਾਕੀ ਹੋਰ ਪਿਛਲੇ ਵਲੋਗ ਜਿਹੜੇ ਹੈਗੇ ਉਹ ਪਾਉਣ ਵਾਲੇ ਆ ਤੇ ਉਹ ਤੁਸੀਂ ਬੈਕ ਟੂ ਬੈਕ ਦੇਖਿਓ। ਤੇ ਅੱਜ ਦੀ ਸ਼ੁਰੂਆਤ ਜਿਹੜੀ ਅਸੀਂ ਕਰਤੀ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ ਬਾਬਾ ਚੰਦ ਜੀ ਮਹਾਰਾਜ ਜੀ ਦੇ। ਇਸ ਵੇਲੇ ਜੀ ਮੈਂ ਦਰਬਾਰ 'ਚ ਮੌਜੂਦ ਹਾਂ ਤੇ ਇਹ ਸਾਰਾ ਦੀਵਾਨ ਹਾਲ ਹੈ ਟੋਟਲੀ ਜਿੰਨਾ ਵੀ ਹੈ। ਤੇ ਕੱਲ੍ਹ ਦੇ ਵਲੋਗ 'ਚ 17 ਤਰੀਕ 'ਚ ਮੈਂ ਆਹ ਦਿਖਾਇਆ ਸੀ ਕਿ ਛਤਰੀ ਜਿਹੜੀ ਇੱਥੇ ਮਹਾਰਾਜ ਜੀ ਦੀ ਚਰਨ ਛੋਹ ਨੇ ਤੇ ਇੱਥੇ ਛਤਰੀ ਲੱਗੀ ਆ ਨਵੀਂ, ਕਿਸੇ ਨੇ ਲਗਾਈ ਜਾਂ ਇਹਨਾਂ ਨੇ ਲਗਾਈ ਮੈਨੂੰ ਨਹੀਂ ਪਤਾ, ਪਰ ਬਹੁਤ ਸੋਹਣੀ ਲੱਗ ਰਹੀ ਹੈ ਇਹ। ਤੇ ਆਹ ਕੁਛ ਪੋਸਟਰ। ਤੁਸੀਂ ਇਹਨੂੰ ਪੜ੍ਹ ਸਕਦੇ ਹੋ ਜੀ ਕੀ ਲਿਖਿਆ। ਤੇ ਸਾਰਾ ਪੋਸਟਰ ਹੈਗਾ ਜੀ। ਤੇ ਇਸ ਵੇਲੇ ਮੈਂ ਮੌਜੂਦ ਹਾਂ ਇੱਥੇ ਸਵੇਰ ਦੇ ਸਮੇਂ। ਟਾਈਮ ਲਗਭਗ ਮੇਰੇ ਖਿਆਲ ਨਾਲ 10 ਵਜੇ ਦਾ ਹੋ ਗਿਆ। ਤੇ ਮਹਾਰਾਜ ਜੀ ਦਾ ਸੁੱਖ ਆਸਣ। ਤੇ ਇਹਨੂੰ ਕਹਿੰਦੇ ਆ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ, ਇਹ ਟਾਹਲੀ ਹੈ ਜੀ। ਤੇ ਇੱਥੇ ਮਹਾਰਾਜ ਜੀ ਦੇ ਚਰਨ ਆ। ਕੁਛ ਇਸ ਤਰ੍ਹਾਂ ਦਾ ਲੁੱਕ ਆ। ਅੱਜ ਹੀ ਇਸ ਵੇਲੇ ਜਗਰਾਤਾ ਇੱਥੇ ਤੇ ਇੱਥੇ ਰੌਣਕਾਂ ਲੱਗੀਆਂ ਪੂਰੀਆਂ। ਜੈ ਮਾਤਾ ਦੀ। ਹੈਲੋ।
Hello guys. ਅਰਦਾਸ ਗਾਓ ਬਿੱਟੂ ਕੁਲਦੀਪ ਨਾਮ ਦੇ ਅਰਦਾਸ।
ਇਸ ਵੇਲੇ ਜੀ ਅਸੀਂ ਬਹਿ ਗਏ ਗੱਡੀ 'ਚ ਤੇ ਅਸੀਂ ਜਾ ਰਹੇ ਹਾਂ ਕਿਤੇ ਕੰਮ ਤੇ ਤੁਹਾਨੂੰ ਦਿਖਾਵਾਂਗੇ ਬਾਅਦ 'ਚ ਅਸੀਂ ਕਿੱਥੇ ਆਏ ਆ। ਤੇ ਇਸ ਵੇਲੇ ਅਸੀਂ ਗੱਡੀ 'ਚ ਹਾਂ ਜੀ।
ਤੇ ਮੁੜ ਕੇ ਪਰ ਇਹ ਗਲਤ ਜਗ੍ਹਾ ਬਣਾਇਆ।
ਹਾਈਵੇ ਹੈ ਨਾ।
ਐਚ ਦਾ ਕਿਹੜੀ ਹੈ, ਐਨ ਕਿਹੜਾ ਹਾਈਵੇ ਹੈ?
ਇਸ ਵੇਲੇ ਜੀ ਅਸੀਂ ਬਟਾਲਾ ਰਸਤੇ 'ਚ ਆਂ ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਟੋਲ ਪਲਾਜ਼ੇ ਵਾਲਾ ਸਿਸਟਮ ਲੱਗਾ ਤੇ ਟੋਲ ਪਲਾਜ਼ਾ ਇੱਥੇ ਜਿਹੜਾ ਲੱਗ ਜਾਏਗਾ ਬਟਾਲਾ ਰੋਡ ਤੇ।
ਦੇਤੀ ਆਏ ਫੈਮਿਲੀ ਜਾ।
ਤੇ ਤੁਸੀਂ ਤਿਆਰੀ ਦੇਖ ਸਕਦੇ ਹੋ ਕਿਸ ਤਰ੍ਹਾਂ ਚੱਲ ਰਹੀ ਹੈ। ਇਹ ਵਾ ਜੀ ਟੋਲ ਪਲਾਜ਼ਾ, ਤਿਆਰੀ ਚੱਲ ਰਹੀ ਹੈ ਜੇ, ਥੋੜੇ ਚਿਰ ਬਾਅਦ ਕਨਫਰਮ ਹੋਏਗਾ।
ਭਾਜੀ, ਹੋ ਗਿਆ, ਬਿਲਡਿੰਗ ਤਿਆਰ ਹੋ ਗਈ ਹੈ।
ਚੱਲ ਰਿਹਾ ਜੇ ਕੰਮ ਜੀ ਇਹਨਾਂ ਦਾ ਨੈਸ਼ਨਲ ਹਾਈਵੇ ਤੇ, ਨੈਸ਼ਨਲ ਹਾਈਵੇ ਵਾਲਿਆਂ ਦਾ ਟੋਲ ਪਲਾਜ਼ਾ। ਤੇ ਪੈ ਜਾਂਦਾ ਜੀ ਬਟਾਲਾ ਰੋਡ। ਇਸ ਵੇਲੇ ਜੀ ਡੇਰੇ ਦੀ ਬੱਸ ਆ ਗਈ, ਡੇਰਾ ਬਾਬਾ ਨਾਨਕ ਦੀ ਬੱਸ। ਕਲਾਨੌਰ, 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 ਕਲਾਨੌਰ। ਅਸੀਂ ਆ ਗਏ ਜੀ ਕਿਲਾ ਲਾਲ।
ਬੋਰ ਵਾਲੀ ਮਸ਼ੀਨ।
वजन भी नहीं बढ़ रहा है।
ਬੋਰ ਵਾਲੀ ਹੈ।
आखिर इसका कारण क्या है?
ਨਹੀਂ, ਦੂਜੀ ਆ।
कारण ये है कि वो कोशिश गलत जगह कर रहे हैं।
अच्छा।
लोग ये सोच
ਗੋਰੀਏ, ਇਸ ਵੇਲੇ ਜੀ ਅਸੀਂ ਮੌਜੂਦ ਹੋ ਚੱਲੇ ਬਟਾਲਾ 'ਚ, ਐਂਟਰੀ ਹੋ ਚੱਲੀ ਥੋੜੀ ਦੇਰ 'ਚ। ਬਾਈਪਾਸ ਆ ਗਿਆ। ਇਸ ਵੇਲੇ ਜੀ ਗਾਣੇ ਤਾਂ ਚੱਲ ਰਹੇ ਆ, ਪਰ ਅਸੀਂ ਥੋੜੀ ਜਿਹੀ ਬੇਸ ਸੈੱਟ ਕਰਨ ਲੱਗੇ ਆ, ਬੇਸ ਘੱਟ ਲੱਗ ਰਹੀ ਆਪਾਂ ਨੂੰ। ਤੇ ਅਸੀਂ ਉਤਰ ਗਏ ਬਟਾਲਾ ਬਾਈਪਾਸ ਤੇ। ਤੇ ਇਸ ਵੇਲੇ ਤੁਸੀਂ ਦੇਖੋ ਬਾਹਰ ਦਾ ਨਜ਼ਾਰਾ ਜੀ, ਬਗਲੇ ਹੀ ਬਗਲੇ ਘੁੰਮ ਰਹੇ। ਓਏ ਹੋਏ ਹੋਏ ਹੋਏ, ਇੱਥੇ ਤੇ ਜੀ ਵੀ ਮਰਿਆ ਪਿਆ ਜੀ, ਬੜਾ ਮਾੜਾ ਇਹ ਕੰਮ ਤੇ। ਇਸ ਵੇਲੇ ਜੀ ਅਸੀਂ ਬਾਈਪਾਸ ਤੋਂ ਘੁੰਮ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਜੀ ਬਟਾਲਾ ਬਾਈਪਾਸ ਤੋਂ ਅਸੀਂ ਰਾਈਟ ਸਾਈਡ ਤੇ ਹੋ ਗਏ ਬਟਾਲੇ ਰੋਡ ਤੋਂ ਡੇਰਾ ਬਾਬਾ ਨਾਨਕ ਦੇ। ਤੇ ਇਸ ਅਸੀਂ ਬਾਈਪਾਸ ਦੇ ਉੱਤੇ ਹਾਂ ਇਸ ਵੇਲੇ। ਤੇ ਇਸ ਵੇਲੇ ਆਪਾਂ ਇੱਥੇ ਮੌਜੂਦ ਹਾਂ ਰੋਡ ਦੇ ਉੱਤੇ ਤੇ ਬਾਕੀ ਹੋਰ ਤੁਹਾਨੂੰ ਸਿਨੇਮੈਟਿਕ ਦਿਖਾਵਾਂਗੇ ਕਿਸ ਤਰ੍ਹਾਂ ਦੇ ਹੈਗੇ ਨੇ। ਇਸ ਵੇਲੇ ਜੀ ਅਸੀਂ ਆ ਗਏ ਹਾਂ ਫਾਟਕ ਤੇ, ਫਾਟਕ ਅੱਗੋਂ ਬੰਦ ਆ ਤੇ ਅਸੀਂ ਸੁਣ ਰਹੇ ਹਾਂ ਗਾਣੇ। ਤੇ ਫਾਟਕ ਪਤਾ ਨਹੀਂ ਕਿੰਨੀ ਦੇਰ ਚ ਖੁੱਲੂਗਾ। ਬਾਕੀ ਟ੍ਰੇਨ ਆਏਗੀ ਜਾਏਗੀ, ਤੁਹਾਨੂੰ ਸ਼ੋਟ ਵਿਖਾਵਾਂਗੇ ਜੇ ਅਸੀਂ ਕਰਾ ਸਕੇ। ਤੇ ਬਾਕੀ ਜਾਮ ਲੱਗਾ ਜੀ ਇੱਥੇ।
ਅੱਖ ਟੁੱਟਣਾ ਉਹਨਾਂ ਦੇ ਅੱਖਾਂ ਵਿੱਚ ਮੈਂ ਰੜਕਾਂ, ਤੇਰੀ ਅੱਖ ਅੱਗੇ ਆਉਂਦੀ ਜੋ ਜੂਫ ਬੜੀਏ।
ਇਸ ਵੇਲੇ ਜੀ ਟ੍ਰੇਨ ਆ ਗਈ ਆ, ਤੁਸੀਂ ਦੇਖ ਸਕਦੇ ਹੋ ਟ੍ਰੇਨ ਜਾ ਰਹੀ ਬੜੀ ਫਾਸਟ। ਤੇ ਬੈਕ ਸਾਈਡ ਤੇ ਵੀ ਜਾਮ ਲੱਗ ਗਿਆ, ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੇ।
ਹਾਂਜੀ, ਹਾਂਜੀ।
ਬੈਕ ਸਾਈਡ ਤੇ ਵੀ ਜਾਮ ਲੱਗ ਗਿਆ।
ਮੈਂ ਥੋੜਾ ਬਾਹਰ ਆਟੋ ਫੇਰੀ ਗਿਆ ਸੀ।
ਬੜਾ ਲੰਬਾ।
ਮੈਂ ਥੋੜਾ ਚੱਲ ਗਿਆ ਬਟਾਲੇ ਕੰਮ।
ਟ੍ਰੇਨ ਨਿਕਲ ਗਈ ਇੱਥੋਂ। ਇਸ ਵੇਲੇ ਜੀ ਵਿਹਲੇ ਬੈਠੇ ਤੇ ਫਾਟਕ ਬੰਦ ਆ ਤੇ ਅਜੇ ਵੀ ਕੋਈ ਗੱਡੀ ਆਣੀ ਆ, ਇੱਕ ਗਈ ਹੈ, ਦੂਸਰੀ ਆਏਗੀ ਸ਼ਾਇਦ। ਤੇ ਅਸੀਂ ਇਸ ਵੇਲੇ ਕੁਕੀਜ਼ ਖਾ ਰਹੇ ਹਾਂ। ਇਸ ਵੇਲੇ ਜੀ ਫਾਟਕ ਖੁੱਲ ਗਿਆ ਤੇ ਗੱਡੀਆਂ ਜਾਣ ਲੱਗ ਪਈਆਂ ਸਾਰੀਆਂ ਤੇ ਆਪਾਂ ਵੀ ਜਾ ਰਹੇ ਹਾਂ। ਤੇ ਬੈਕ ਸਾਈਡ ਤੇ ਤੁਸੀਂ ਦੇਖੋ।
ਤੂੰ ਮੇਰੇ ਬਾਰੇ ਕਿਸੇ ਨੂੰ ਵੀ ਝੂਠ ਨਾ ਦੱਸੀਂ।
ਇਸ ਵੇਲੇ ਜੀ ਅਸੀਂ ਆ ਗਏ ਚੌਂਕ ਦੇ ਵਿੱਚ। ਇਹ ਕਿਹੜਾ ਚੌਂਕ ਬਣਾਇਆ ਯਾਰ ਭਲਾ ਇਹਨਾਂ ਨੇ?
ਹੁਣ ਤੇ ਚੈੱਕ ਕਰਾਵਾਂਗੇ ਤੈਨੂੰ।
ਆਹ ਆਉਂਦਿਆਂ ਵੇਖਾਂਗੇ, ਤੁਹਾਨੂੰ ਤਸਵੀਰ ਦਿਖਾਵਾਂਗੇ ਆਉਂਦਿਆਂ।
ਘੁਮਾਣੀ ਨਹੀਂ ਤੇ ਚਾਰ ਚੁਫੇਰੇ?
ਨਹੀਂ ਨਹੀਂ, ਘੁਮਾਣੀ ਕਿਉਂ ਆ? ਇਸ ਵੇਲੇ ਜੀ ਮੈਂ ਛੱਤ ਤੇ ਆ ਤੇ ਰਾਤ ਦਾ ਸਮਾਂ ਹੋ ਗਿਆ, ਤੇ ਰਾਤ ਦਾ ਸਮਾਂ ਕੀ, ਸ਼ਾਮ ਦਾ ਸਮਾਂ ਹੋ ਗਿਆ। ਤੇ ਤੁਹਾਨੂੰ ਮੈਂ ਕੁਝ ਲੁੱਕ ਦਿਖਾਉਣਾ। ਅੱਜ ਸਾਡੇ ਇਸ ਬਾਜ਼ਾਰ ਦੇ ਵਿੱਚ ਜਗਰਾਤਾ ਵੀ ਆ, ਉਹਦੇ ਵੀ ਲੁੱਕ ਦਿਖਾਵਾਂਗਾ। ਤੇ ਇਸ ਵੇਲੇ ਤੁਹਾਨੂੰ ਅਸਮਾਨ ਦੇ ਕੁਝ ਦ੍ਰਿਸ਼ ਵਿਖਾਉਣਾ, ਤੁਸੀਂ ਦੇਖਿਓ। ਆ ਦੇਖੋ ਕਿੱਡਾ ਸ਼ਾਨਦਾਰ ਨਜ਼ਾਰਾ, ਬੱਦਲ ਹੋ ਰਿਹਾ ਥੋੜਾ ਬਹੁਤ, ਪਰ ਆਕ੍ਰਿਤੀਆਂ ਕਿਸ ਤਰ੍ਹਾਂ ਬਣੀਆਂ ਦੀਆਂ ਬੱਦਲ ਦੀਆਂ। ਇਸ ਵੇਲੇ ਜੀ ਮੈਂ ਮੇਲੇ 'ਚ ਮੌਜੂਦ ਹੋ ਗਿਆ ਤੇ ਮੇਲੇ ਦੀਆਂ ਰੌਣਕਾਂ ਜਿਹੜੀਆਂ ਖਤਮ ਹੋ ਗਈਆਂ, ਰੇਹੜੀਆਂ ਲੱਗੀਆਂ ਕੁਛ ਤੇ ਇਸ ਸਾਈਡ ਪੰਘੂੜੇ ਲੱਗੇ ਕੁਛ। ਤੇ ਇਸ ਸਾਈਡ ਤੁਹਾਨੂੰ ਮੈਂ ਦਿਖਾਉਣਾ, ਇਹ ਸਕੂਲ ਹੈ ਸਾਹਮਣੇ, ਸਕੂਲ ਦੇ ਵਿੱਚ ਵੀ ਰੌਣਕਾਂ ਸੀ, ਸਕੂਲ ਦੇ ਵਿੱਚ ਰੌਣਕਾਂ ਖਤਮ ਹੋ ਗਈਆਂ। ਰਾਤ ਦਾ ਸਮਾਂ ਵਾ, ਅੱਜ 18 ਤਰੀਕ ਆ। ਤੇ ਤੁਸੀਂ ਦੇਖ ਸਕਦੇ ਹੋ ਹਾਈਡਰਾ ਲੱਗਾ ਤੇ ਜਿਹੜੇ ਟੀਸੀ ਪੰਘੂੜਾ ਗੋਲ ਉਤਾਰਨਾ ਸ਼ੁਰੂ ਕਰ ਦਿੱਤਾ। ਪਰਲਾ ਇੱਕ ਪਹਿਲਾਂ ਲੱਗਾ ਸੀ, ਉਤਰ ਗਿਆ। ਅੱਜ ਬੇੜੀ ਵੀ ਇਹਨਾਂ ਨੇ ਖੋਲ੍ਹ ਦਿੱਤੀ ਆ। ਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਸਾਰਾ ਬੰਦ ਆ। ਤੇ ਮੇਲਾ ਜਿਹੜਾ ਆ ਸਮਾਪਤੀ ਦੇ ਤੌਰ ਤੇ ਇਸ ਵੇਲੇ ਸਮਾਪਤ ਹੋ ਰਿਹਾ ਮੇਲਾ। ਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਰਾਤ ਦਾ ਨਜ਼ਾਰਾ ਕਿ ਦੁਕਾਨਾਂ ਹੌਲੀ ਹੌਲੀ ਸਾਰੀਆਂ ਜਾ ਰਹੀਆਂ ਤੇ ਪੰਘੂੜਾ ਵੀ ਖੋਲ੍ਹ ਰਹੇ ਨੇ। ਇਹ ਰਾਤ ਦਾ ਸਮਾਂ ਦਿਖਾ ਰਿਹਾ ਤੁਹਾਨੂੰ ਮੈਂ। ਤੇ ਬੇੜੀ ਤੇ ਇਸ ਸਾਈਡ ਦੁਕਾਨਾਂ ਕੁਛ ਕੁਛ ਰੇਹੜੀਆਂ ਹੈਗੀਆਂ ਅਜੇ ਜਿਹੜੀਆਂ ਚੱਲ ਰਹੀਆਂ ਵਾ, ਤੇ ਇਸ ਸਾਈਡ ਆ ਵੀ ਸਾਰਾ ਬੰਦ ਪਿਆ ਆ, ਹੁਣ ਪੰਘੂੜੇ ਨਹੀਂ ਚੱਲਦੇ ਪਏ। ਇਸ ਵੇਲੇ ਜੀ ਅਸੀਂ ਜਗਰਾਤੇ ਤੇ ਤੁਸੀਂ ਦੇਖ ਸਕਦੇ ਹੋ। ਚਲੋ ਜੀ, ਅਸੀਂ ਡੀਸੀ ਕੋਲ ਖਲੋਤੇ ਤੇ ਵੱਡੇ ਭਾਈ ਨਾਲ ਦੇ ਤੇ ਬੰਟੀ ਨਾਲ ਆ ਤੇ ਚੋਲ ਮੋਲ ਚੱਲ ਰਿਹਾ ਆਪਣਾ। ਤੇ ਡੀਸੀ ਦਾ ਨਾਮ ਜਿਹੜਾ ਨਹੀਂ ਲਿਖਿਆ ਜਾਏਗਾ, ਅਸੀਂ ਪਹਿਲਾਂ ਕਹਿ ਰਹੇ ਵੀਡੀਓ ਦੇ ਵਿੱਚ ਕਿ ਡੀਸੀ ਦਾ ਨਾਮ ਨਹੀਂ ਲਿਖਿਆ ਜਾਏਗਾ। ਪੱਕੀ ਗੱਲ ਹੈ ਤੇ ਬੰਟੀ ਨੂੰ ਵੀ ਦੱਸਤਾ ਸੀ, ਨਹੀਂ ਬੰਟੀ? ਨਹੀਂ ਲਿਖਿਆ ਜਾਏਗਾ।
ਭਾਜੀ, ਡੀਸੀ ਭਾਈ ਦੀ ਦੇਖ ਰੇਖ ਵਿੱਚ ਜਗਰਾਤਾ ਹੋ ਰਿਹਾ, ਕੰਮ ਨਹੀਂ ਨਾਂ ਲਿਖਣਾ।
ਜਿਹੜੇ ਕਰਾਉਂਦੇ ਹੁੰਦੇ ਉਹਨਾਂ ਦਾ ਨਾਮ ਨਹੀਂ ਹੁੰਦਾ।
ਨਹੀਂ, ਨਹੀਂ ਭਾਜੀ, ਜਗ੍ਹਾ ਤਾਂ ਡੀਸੀ ਭਾਈ ਦੇ ਨਹੀਂ ਹੈ ਨਾ।
ਹੈਂ? ਪਰ ਨੀਂਦ ਆਉਂਦੀ ਇਹਨੂੰ। ਨਹੀਂ, ਉਹ ਸਰਕਾਰੀ ਜਗ੍ਹਾ 'ਤੇ ਹੁੰਦਿਆ।
ਇਹਨਾਂ ਨੂੰ ਲੋਰੀਆਂ ਦੇ ਦੀਆਂ।